ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਦੋਸਤੋ, ਇੱਕ ਹੋਰ ਨਵਾਂ ਸ਼ੌਂਕ ਇਲਫੋਰਡ ਅਮਨ ਵੀਰ ਦੀ ਛੱਤ ਆ, ਸੈਂਟਰ ਦੇ ਵਿੱਚ ਖੜੇ ਨੇ ਤੇ ਨਾਲ ਭਰਾ ਖੜੇ ਬੱਲੀ ਵੀਰ, ਵਿਕਰਮ ਵੀਰ, ਗੌਰਵ ਵੀਰ ਤੇ ਸਾਜਣ ਵੀਰ ਆਪਣਾ, ਠੀਕ ਆ ਜੀ। ਤੇ ਸ਼ੌਂਕ ਕਰਾਉਣ ਜਾਏ ਆਪਾਂ ਅਮਨ ਵੀਰ ਦੇ ਕਬੂਤਰਾਂ ਦਾ। ਇਹ ਇਲਫੋਰਡ ਲੰਡਨ 'ਚ ਹੀ ਪੈ ਜਾਂਦਾ ਜੀ?
ਹਾਂਜੀ ਭਾਜੀ, ਈਸਟ ਲੰਡਨ ਜੀ।
ਈਸਟ ਲੰਡਨ ਦੇ ਵਿੱਚ ਜਿਹੜਾ ਪੈ ਜਾਂਦਾ ਇਲਫੋਰਡ, ਤੇ ਇੱਥੇ ਬਾਈ ਹੁਣਾਂ ਦੇ ਰੱਖੇ ਹੋਏ ਕਬੂਤਰ, ਸ਼ੌਂਕ ਬਾਈ ਹੁਣਾਂ ਨੂੰ ਬਹੁਤ ਜ਼ਿਆਦਾ। ਤੇ ਕੁਝ ਕਬੂਤਰ ਬਾਈ ਹੁਣਾਂ ਨੇ ਉਡਾਏ ਵੀ ਆ, ਜੇਕਰ ਰੇਂਜ ਵਿੱਚ ਕੋਈ ਆ ਗਿਆ ਤੁਹਾਨੂੰ ਦਿਖਾਵਾਂਗੇ ਵੀ।
ਹਾਂ, ਉਹ ਉੱਤੇ ਲੱਗੇ ਉਹ ਚਾਰ ਪੰਜ
ਉੱਚੇ ਚਲੇ ਗਏ ਆ। ਆਹ ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ ਜੀ।
ਮੀਂਹ ਦੇ ਵਿੱਚ ਹੀ ਉੱਡਦੇ।
ਉਹ ਦੇਖੋ ਜੀ, ਛੋਟੇ ਛੋਟੇ ਦਿਖ ਰਹੇ ਆ ਨਾ, ਕਾਫੀ ਉੱਚੇ ਆ। ਬੱਦਲ ਹੋਇਆ ਹੋਇਆ, ਛੋਟਾ ਛੋਟਾ ਮੀਂਹ ਵੀ ਲੱਗਾ ਹੋਇਆ, ਠੀਕ ਹੈ ਜੀ। ਇੱਕ ਉਹ ਜਾ ਰਿਹਾ ਹੈ, ਚਾਰ ਪੰਜ ਕਬੂਤਰ ਆ ਦਵਾ ਦਵ ਉੱਪਰ ਚਲੇ ਗਏ ਨੇ। ਤੇ ਅੰਦਰ ਚੱਲਦੇ ਆ ਤੇ ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਾਂ ਕਬੂਤਰਾਂ ਦਾ ਜੀ।
ਆ ਜਾਓ ਜੀ ਭਾਜੀ।
ਇਹ ਸ਼ੌਂਕ ਆ ਆਪਣੇ ਅਮਨ ਭਾਜੀ ਦਾ, ਫੇਰ ਤੁਹਾਨੂੰ ਦੱਸ ਦਈਏ। ਤੇ ਇਹ ਦੇਖੋ ਕਬੂਤਰ ਬਾਈ।
ਇਹਦੇ ਵਿੱਚ ਸਾਰੇ ਨਰ ਆ ਭਾਜੀ।
ਅੱਛਾ, ਇਹ ਮਲਵਈ ਵੀ ਆ ਆਪਣੇ ਕੋਲ ਤੇ ਦੇਸੀ ਵੀ ਆ।
ਦੇਸੀ ਵੀ ਆ ਭਾਜੀ। ਮਲਵਈਆਂ ਦੇ ਤਾਂ ਹੁਣੀ ਦੁਆਲੇ ਹੋਏ, ਪਹਿਲਾਂ ਜ਼ਿਆਦਾ ਆਪਾਂ ਨੂੰ ਦੇਸੀਆਂ ਦਾ ਹੀ ਭਾਜੀ।
ਸਹੀ ਆ, ਸਹੀ ਆ।
ਹਾਂਜੀ।
ਆਹ ਦੇਖੋ ਜੀ, ਇੱਕ ਮੌਜਾ ਪੰਛੀ ਆ, ਕਬੂਤਰੀ ਆ ਕਬੂਤਰ ਹੈ?
ਇਹ ਭਾਜੀ ਕਬੂਤਰ ਹੈ ਜੀ, ਪੱਠਾ ਹੈ ਸਾਲ ਦਾ।
ਕਬੂਤਰ ਆ। ਦੇਖੋ ਬਾਈ, ਕਿੱਡੇ ਕਿੱਡੇ ਵੱਡੇ ਡੱਕੇ ਨੇ ਇਹਦੇ ਪੈਰ ਦੇ ਉੱਤੇ, ਬਹੁਤ ਹੀ ਸ਼ਾਨਦਾਰ। ਤੇ ਆਹ ਲਾਲ ਜਿਹਾ ਕਿਹੜਿਆਂ ਚੋਂ ਹੈ ਜੀ?
ਇਹ ਭਾਜੀ ਸ਼ੈਫੀਲਡ ਟਿਪਲਰ ਕਬੂਤਰ ਇਹ।
ਸ਼ੈਫੀਲਡ ਟਿਪਲਰਾਂ ਚੋਂ ਆ ਹੈਂ।
ਹਾਂਜੀ।
ਕਾਫੀ ਵੱਡੀ ਨੋਕ ਆ ਇਹਦੀ, ਸਰੀਰ ਵੀ ਇਹਦਾ ਵੱਡਾ ਹੈ ਨਾ ਜੀ।
ਹਾਂਜੀ।
ਸਹੀ ਆ।
ਇਹ ਬਹੁਤ ਪੁਰਾਣਾ, ਮੇਰੇ ਤੋਂ 10-12 ਸਾਲ ਹੋ ਗਏ ਇਹਨੂੰ ਰੱਖਿਆ ਬਸ ਵਿਚਾਰੇ ਨੂੰ।
ਅੱਛਾ।
ਹਾਂਜੀ, ਬਾਕੀ ਆਹ ਥੋੜ੍ਹਾ ਜਿਹਾ ਹਾਈ ਫਲਾਇਰ ਆ।
ਇਹ ਲਓ ਜੀ, ਇਹ ਵਿੱਚ ਹਾਈ ਫਲਾਇਰ ਆ, ਠੀਕ ਹੈ ਜੀ।
ਹਾਂਜੀ। ਇੱਧਰ ਸਾਰੇ ਕਬੂਤਰ ਆ, ਉਰਲੇ 'ਚ ਮਾਦੀਆਂ।
ਇਹ ਬਾਈ ਸ਼ੌਂਕ ਕਰ ਰਹੇ ਹੋ ਤੁਸੀਂ, ਫੇਰ ਦੇਖ ਲਓ ਜੀ ਅਮਨ ਵੀਰ ਦੇ ਕਬੂਤਰਾਂ ਦਾ। ਆਹ ਟੈਡੀ ਹੈ ਜੀ ਜਿਹੜਾ ਬੈਠਾ, ਹਾਂ ਆਹ ਜਿਹੜਾ ਆਹ ਉੱਪਰ,
ਇਹ ਮੈਂ ਫੜ ਕੇ ਦਿਖਾਵਾਂ ਭਾਜੀ ਕਿਹੜਾ? ਆਹ ਸਾਹਮਣੇ। ਤਕਰੀਬਨ ਆਪਣੇ ਕੋਲ ਜਿਹੜੇ ਜਿਹੜੇ ਹਾਈ ਫਲਾਇਰ ਭਾਜੀ ਇਹ ਟੈਡੀ ਹੈ ਜੀ ਸਾਰੇ।
ਇਹ ਟੈਡੀ ਆ ਸਾਰੇ, ਹੈਂ ਜੀ।
ਹਾਂਜੀ।
ਆਹ ਦੇਖੋ ਬਾਈ, ਕਰੋ ਸ਼ੌਂਕ ਇਹਨਾਂ ਦੇ ਪਰਾਂ ਦਾ, ਔਰ ਪਰ ਦੇਖੋ ਕਿੱਡੇ ਕਿੱਡੇ ਚੌੜੇ ਨੇ। ਸਹੀ ਹੋ ਗਿਆ ਵੀਰੇ। ਤੇ ਅੱਖਾਂ ਦਾ ਸ਼ੌਂਕ ਕਰੋ ਇਹਦੀਆਂ ਬਾਈ, ਦੇਖੋ ਕਬੂਤਰ ਦੀਆਂ ਅੱਖਾਂ, ਰਿੰਗ ਵੀ ਬਣਦੇ ਆ।
ਜਰੇ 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 ਜੁਰੇ ਪੂਰੇ ਬਣਦੇ ਰਿੰਗ ਰੁੰਗ। ਹਾਂਜੀ।
ਸਹੀ ਗੱਲ ਹੈ ਜੀ, ਪੂਰਾ ਐਂ ਪਾਣੀ ਬੜਾ ਇਹਦੀ ਅੱਖ ਦੇ ਵਿੱਚ। ਸਹੀ ਹੋ ਗਿਆ ਵੀਰੇ।
ਇਹ ਇੱਥੋਂ ਛੱਡਦਾ ਤੁਹਾਨੂੰ, ਮੁੜ ਕੇ ਆ ਸੇਬਿਆਂ ਵਾਲੇ ਕਬੂਤਰ ਦਿਖਾਉਣਾ,
ਆਹ ਲਓ ਜੀ, ਆਹ ਇੱਕ ਬਾਈ ਨੇ ਫੜਿਆ ਸੇਬਿਆਂ ਵਾਲਾ ਕਬੂਤਰ ਵੀ ਆ।
ਜਿਹਨਾਂ ਦਾ ਬਹੁਤ ਜ਼ਿਆਦਾ ਰੌਲਾ, ਕਹਿੰਦੇ ਸੇਬੇ ਵਾਲੇ, ਸੇਬੇ ਵਾਲੇ।
ਇਹਦੇ ਵਿੱਚ ਜਿਹੜੀ ਹੈਗੀ ਆ ਟੈਡੀ ਕ੍ਰਾਸ ਆਏ ਹੋਏ ਆ।
ਇਹ ਕਬੂਤਰ ਬਣੇ ਟੈਡੀਆਂ ਚੋਂ ਭਾਜੀ ਜਿਹੜੇ ਇਹ ਸੇਬੇ ਵਾਲੇ, ਹਾਂ, ਨੀਲੇ ਚੀਨੇ ਕਬੂਤਰ ਆ।
ਅੱਛਾ, ਸੇਬੇ ਵਾਲੇ ਜਿਹੜੇ। ਠੀਕ ਆ ਜੀ।
ਪਾਕਿਸਤਾਨ ਵਾਲਿਆਂ ਨੇ ਇਹਨਾਂ ਨੂੰ ਨਾਂ ਦੇ ਦਿੱਤਾ ਤਾਂ ਆਪਣੇ ਇੰਡੀਆ ਦੇ ਹਿਸਾਬ ਨਾਲ ਤਾਂ ਨੀਲੇ ਚੀਨੇ ਹੋਣੀ, ਇਹਨਾਂ ਨੂੰ ਨਾਂ ਦੇ ਦਿੱਤਾ ਸੇਬੇ ਵਾਲੇ।
ਸਹੀ ਹੈ, ਸਹੀ ਹੈ, ਸਹੀ ਆ।
ਹਾਂਜੀ।
ਬਹੁਤ ਵਧੀਆ ਵੀਰੇ, ਸੋਹਣਾ ਪਰਿੰਦਾ ਇਹ ਵੀ।
ਹਾਂਜੀ। ਹੋਰ ਆਪਣੇ ਕੋਲ
ਆ ਮੌਜਾ ਵੀ ਫੜੋ ਹਾਂ ਜਿਹੜਾ ਹੈਗਾ ਆ।
ਆਹੀ ਐਤਕੀ ਦਾ ਪੱਠਾ ਆ। ਹਾਂਜੀ।
ਦੇਖੋ ਬਾਈ ਕਬੂਤਰ।
10ਵੀਂ ਕੱਲੀ ਸੱਟੀ ਹੋਏ ਨੇ।
ਸਹੀ ਆ।
ਮੋਜ ਉੜਦੇ ਵੀ ਚੰਗੇ ਆ।
ਦੇਖੋ ਪੈਰਾਂ ਦੇ ਉੱਤੇ ਲੰਬੀ ਮੌਜ ਆ, ਪੂਰੇ ਵਧੀਆ।
ਤੇ ਉੜਦੇ ਵੀ ਸੋਹਣੇ ਇਹ।
ਸਹੀ ਹੈ ਜੀ।
ਇਹੀ ਜੋੜੇ ਦੇ ਵਧੀਆ ਤਾਂ ਬੈਠਾ। ਹਾਂਜੀ।
ਆਹ ਦੇਖੋ ਬਾਈ ਇਹਦੀਆਂ ਅੱਖਾਂ ਵੀ ਵਧੀਆ, ਪੰਛੀ ਸਾਂਭ ਸੰਭਾਲ ਵਧੀਆ ਪੂਰੀ।
ਝਾੜੇ ਵੀ ਪਏ ਨੇ।
ਤੇ ਬਾਈ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਰੱਖਿਆ ਨੂੰ?
ਝਾੜ ਝਾੜ। ਮੈਨੂੰ ਭਾਜੀ ਇੰਗਲੈਂਡ ਦੇ ਵਿੱਚ 8-8 ਦੇ ਨੇੜੇ ਦੇ ਰੱਖਿਓ ਭਾਜੀ।
ਅੱਛਾ, ਪਹਿਲਾਂ ਦੇਸੀ ਸੀ ਸਾਰੇ?
2008 ਦੇ 7-8 ਦੇ ਗੇੜ ਦੇ ਵਿੱਚ। ਨਹੀਂ, ਆ ਮਲਵਈ ਤਾਂ ਹੋਣੀ ਰੱਖੇ, ਐਤਕੀ ਰੱਖਿਓ ਆ।
ਠੀਕ ਆ।
24 ਚ ਮਲਵਈ ਜਿਹੜੇ ਪਹਿਲਾਂ ਦੇਸੀ ਰੱਖਿਓ ਆ। ਹਾਂਜੀ।
ਸਾਰੇ ਦੇਸੀ ਸੀ ਪਹਿਲੇ।
ਪਹਿਲਾਂ ਸਾਰੇ ਦੇਸੀ ਸੀਗੇ, ਹਾਂਜੀ, ਹੁਣ ਦੇਸੀ ਘਟਾਤੇ ਆ।
ਠੀਕ ਆ, ਸਹੀ ਹੋ ਗਿਆ ਜੀ।
ਇੱਕ ਇਹਦਾ ਸ਼ੌਕ ਆ ਜਿਹੜਾ ਉਹ ਨੀਲੀ ਰਿੰਗ ਪਈ ਦੂਆ ਜਿਹਾ ਕਿਹੜਾ ਮੋਤੀਆਂ ਵਾਲੇ।
ਹਾਂਜੀ, ਇਹ ਭਾਜੀ ਮੋਤੀਆਂ ਵਾਲਾ ਕਬੂਤਰ ਹੈ ਜੀ। ਆਹ ਕਬੂਤਰ।
ਆਹ ਲਓ ਬਾਈ, ਆਹ ਫੜਿਆ ਮੋਤੀਆਂ ਵਾਲਾ ਕਬੂਤਰ ਭਾਜੀ ਹੁਣਾਂ ਨੇ। ਤੇ ਅੱਖ ਦੇਖੋ, ਉਮਰ ਇਹਦੀ ਕਾਫੀ ਲੱਗਦੀ ਆ।
ਹਾਂਜੀ, ਇਹਦੀ ਉਮਰ ਦਾ ਕਬੂਤਰ। ਹਾਂਜੀ, ਸਾਰੇ ਆਪਣੇ ਕੋਲ ਪੁਰਾਣੇ ਕਬੂਤਰ ਭਾਜੀ ਇਹ।
ਠੀਕ ਆ, ਠੀਕ ਆ ਜੀ।
ਇਹ ਦੇਣ ਨੂੰ ਜੀ ਨਹੀਂ ਕਰਦਾ।
ਸਹੀ ਆ।
ਇਹ ਰੱਖਿਓ ਆ ਜਦੋਂ ਮਤਲਬ।
ਦੇਖੋ ਪਰ ਬਾਈ,
ਨਹੀਂ ਤਾਂ ਲੋਕੀ ਤਾਂ ਇੱਥੇ ਕੀ ਖੋਲ ਕੇ ਰੱਖ ਦਿੰਦੇ ਬਾਹਰ, ਸਾਲੇ ਦੇ ਪਰ ਪੂਰ ਬਹੁਤ ਤਕੜੇ ਆ। ਉਹਦਾ ਝਾੜੇ ਵੀ
ਉਹ ਤਾਂ ਖੋਲ ਕੇ ਰੱਖ ਲਿਆ, ਉਹਦੇ ਨਾਲ ਪਤਾ ਲੱਗਦਾ ਕੰਨੀ ਉੱਪਰ ਉੱਪਰ ਜਿਹੜੀ ਚੜੀ ਹੁੰਦੀ ਆ ਨਾ ਆ।
ਹਾਂਜੀ, ਆਹ ਡਿੱਗੇ ਉੱਦਾਂ ਵੀ ਯਾਰ, ਪਰ ਨਵੇਂ ਆਉਂਦੇ ਆ, ਝਾੜੇ ਪਿਆ।
ਹਾਂ, ਸੱਤਵੀਂ ਕੰਨੀ ਇਹਦੀ ਆ ਰਹੀ ਆ।
ਝਾੜੇ ਪਿਆ, ਹਾਂਜੀ।
ਸਹੀ ਆ, ਸਹੀ ਆ ਜੀ।
ਇਹ ਆਹ ਕਬੂਤਰ ਭਾਜੀ, ਇੱਧਰ ਸਾਰੇ ਆਹ ਕਬੂਤਰ ਆ। ਤੇ
ਦੇਖੋ ਬਾਈ ਕਬੂਤਰਾਂ ਦੇ ਵਜੂਦ ਵੀ। ਆਹ ਦੇਖੋ ਇੱਕ ਜਿਹੜਾ ਸੰਤਰੀ ਛਾਤੀ ਵਾਲਾ ਕਿਵੇਂ ਖਲੋਂਦਾ ਆ, ਪੂਰਾ ਕੱਦ ਕਾਠ ਤਗੜਾ ਇਹਦਾ ਵੀ।
ਇਹ ਆਹ ਜਿਹੜਾ ਸੰਤਰੀ ਵਾਲਾ, ਇਹ ਮੁੰਡਾ ਆਪਣਾ ਬਾਈ ਹੁੰਦਾ ਮੁੰਡਾ ਇਟਲੀ ਦੇ ਵਿੱਚ ਬਿਕਰਮ।
ਹਾਂਜੀ,
ਬਿਕਰਮ ਸੈਣੀ, ਉਹਨੇ ਆਂਡੇ ਭੇਜੇ ਸੀ, ਉਹਨਾਂ ਦਾ ਪੱਠਾ ਆ ਜੀ।
ਠੀਕ ਆ, ਠੀਕ ਆ। ਇੰਡੀਆ ਤੋਂ ਆਏ ਹੋਏ ਆਂਡੇ?
ਇਹ ਨੀ, ਇਟਲੀ ਤੋਂ ਆਏ ਸੀ ਬਾਈ।
ਇਟਲੀ ਤੋਂ ਆਂਡੇ ਆਏ ਹੋਏ ਆ।
ਹਾਂਜੀ, ਉਹ ਆਪ ਵਿਚਾਰਾ ਦੇ ਕੇ ਗਿਆ ਸੀ ਉੱਥੇ।
ਸਹੀ ਆ, ਸਹੀ ਆ।
ਇਹ ਉਹਨਾਂ ਦਾ ਪੱਠਾ ਆ। ਇੱਕ ਇਹ ਹੋ ਗਿਆ, ਇਹ ਆਪ ਹੀ ਉੱਥੋਂ ਆਇਆ ਸੀਗਾ, ਇੱਕ ਇਹ ਆ ਤੇ ਇੱਕ ਦੋ ਹੋਰ ਆ।
ਠੀਕ ਆ ਜੀ। ਇਹ ਦੇਖ ਲਓ ਬਾਈ ਅਮਨ ਵੀਰ ਦੇ ਕਬੂਤਰਾਂ ਦਾ ਸ਼ੌਂਕ। ਇਹ ਜਿਹੜੇ ਇਸ ਸਾਈਡ ਆ, ਤੁਹਾਨੂੰ ਫੇਰ ਦੱਸ ਦਈਏ, ਸਾਰੇ ਦੇ ਸਾਰੇ ਜਿਹੜੇ ਹੈਗੇ ਨਰ ਨੇ। ਇੱਕ ਉਹ ਬੈਠਾ ਆ, ਉਹ ਕਿਹੜਿਆਂ ਚੋਂ ਭਾਜੀ?
ਉਹ ਬਾਈ ਉੱਤੇ ਜਿਹੜਾ ਬੈਠਾ ਉਹ ਮਦਰਾਸੀ ਕਬੂਤਰ, ਮੈਂ ਤੁਹਾਨੂੰ ਦਿਖਾਉਣਾ ਉਹਨੂੰ।
ਉਹ ਮਦਰਾਸੀ ਆ। ਹੈਂ,
ਹਾਂਜੀ।
ਲਓ ਬਾਈ ਮਦਰਾਸੀ ਕਬੂਤਰ ਵੀ ਇੱਥੇ ਪੁੱਜਾ ਹੋਇਆ ਆ, ਇਹ ਪਹਿਲਾਂ ਹੀ ਦੇਖਿਆ ਆਪਾਂ।
ਇੱਥੇ ਮਦਰਾਸੀ ਕਾਫੀ ਮੁੰਡੇ ਆਉਂਦੇ ਆਪਣੇ ਸਾਊਥ ਵਾਲੇ ਮੁੰਡਿਆਂ ਨੂੰ, ਸਾਊਥ ਵਾਲਿਆਂ ਨੂੰ ਬਹੁਤ ਆਉਂਦੇ।
ਅੱਛਾ, ਠੀਕ ਆ, ਠੀਕ ਆ। ਹਰ ਕੋਈ ਜਿਹੜਾ ਹੈ ਬਈ ਆਪੋ ਆਪਣੇ ਹਿਸਾਬ ਦੇ ਨਾਲ ਇੱਥੇ ਕਬੂਤਰ ਲੈ ਕੇ ਆਇਆ, ਆਪਣੀ ਆਪਣੀ ਬਰੀਡ ਜਿਹੜੇ ਇੱਥੇ ਪਹੁੰਚਦੀ ਕੀਤੀ ਹੋਈ ਆ।
ਇਹਦੀ ਪੱਠੀ ਉੱਤੇ ਪਈ ਆ ਬਾਹਰ ਮੈਂ ਕੱਢੀ। ਹਾਂਜੀ।
ਇਹ ਵੀ ਉੱਡਦੇ ਚੰਗੇ।
ਇਹਨਾਂ ਦਾ ਬਹੁਤ ਜ਼ਿਆਦਾ ਰਿਜ਼ਲਟ, ਬੱਲੀ ਨੇ ਉੱਡਦੇ ਦੇਖੇ ਆ।
ਬਹੁਤ ਜ਼ਿਆਦਾ ਰਿਜ਼ਲਟ ਆ ਨਾ। ਬਹੁਤ ਜ਼ਿਆਦਾ ਰਿਜ਼ਲਟ ਆ।
ਉਡਾਤੀ।
ਉੱਡਦੀ ਪਈ ਪੱਠੀ ਨਾਲ ਦੀ ਨਾ ਡਾਈ ਆ।
ਹਾਂ, ਇਹਦੀ ਪੱਠੀ ਹੋਣੀ ਹੈ ਉੜਦੀ। ਇਹੀ ਜਿਹੜੇ ਕਬੂਤਰ ਹੈ ਜਿਹੜੇ ਆਪਣੇ ਕੋਲ ਰਾਤ ਨੂੰ 11-11 ਵਜੇ ਤੱਕ ਬਹਿੰਦੇ ਰਹੇ।
ਇਹਨਾਂ ਤੁਸੀਂ ਪਰ ਦੇਖੋ।
ਅੱਛਾ,
ਸਾਲੇ ਬਹਿਰੀ ਤੋਂ ਵੀ ਬਚ ਜਾਂਦੇ ਇਹ, ਬਹਿਰੀ ਦੇ ਹੱਥ ਨਹੀਂ ਆਉਂਦੇ ਇਹ।
ਇਹ ਬਹਿਰੀ ਹੱਥ ਨਹੀਂ ਆਉਂਦੇ।
ਸਹੀ ਆ,
ਇਹ ਇਹਨਾਂ ਦਾ ਬਹੁਤ ਜ਼ਿਆਦਾ ਰਿਜ਼ਲਟ ਆ।
ਬਹੁਤ ਵਧੀਆ ਭਾਜੀ।
ਮੈਂ ਇੱਥੇ ਬਾਕੀ ਤੁਹਾਨੂੰ ਜਾਲੇ 'ਚ ਕੱਢ ਦਿੰਦਾ ਸਾਰੇ।
ਇਹਨਾਂ ਦੇ ਪਰ
ਵਧੀਆ।
ਇਹਨਾਂ ਮੇਰੇ ਕੋਈ ਪੱਟੀ ਕਬੂਤਰ ਹੈ।
ਆਹ ਦੇਖ ਲਓ ਬਾਈ, ਇਹ ਭਾਜੀ ਉਹਨਾਂ ਨੇ ਨਰ ਕੱਢ ਦਿੱਤੇ ਸਾਰੇ ਦੇ ਸਾਰੇ ਬਾਹਰ।
ਆਹ ਸਾਰੇ ਨਰ ਆ ਜੀ।
ਦੇਖੋ ਟੈਡੀਆਂ ਦੀ ਸ਼ੌਂਕ ਕਰੋ ਵਿੱਚ ਤੇ ਵਿੱਚ ਮਲਵਈ ਪੂਰੇ ਵਧੀਆ ਜੀ। ਲਾਜਵਾਬ ਕਬੂਤਰ ਨੇ ਬਾਈ ਹੁਣਾਂ ਦੇ।
ਉੱਡਣ ਅੱਡਣ ਵਾਲੇ ਤਾਂ ਹੁਣ ਸਾਰੇ ਖਤਮ ਹੋ ਗਏ, ਬਸ ਆਹ ਜੋੜਿਆਂ ਵਾਲੇ ਰਹਿ ਗਏ ਕਬੂਤਰ ਜਿਹੜੇ ਥੋੜੇ ਬਹੁਤੇ ਬਸ।
ਠੀਕ ਹੈ ਜੀ, ਬਹੁਤ ਵਧੀਆ ਭਾਜੀ।
ਇੱਥੇ ਬੈਰੀ ਤਾਂ ਬਹੁਤ ਪੈਂਦੀ ਹੋਣੀ ਕਿ ਨਹੀਂ?
ਬੈਰੀ ਸਾਰੇ ਪਾਸੇ ਤੁਹਾਨੂੰ ਪਤਾ ਹੀ ਆ ਭਾਜੀ।
ਇੱਧਰ ਆ ਜਾਓ ਮਿੱਤਰੋ, ਅੱਗੇ ਕਰਾਉਣੇ ਸ਼ੌਂਕ ਕਬੂਤਰੀਆਂ ਦਾ।
ਇੱਧਰ ਮਾਦੀਆਂ, ਇਹ ਤਾਂ ਸਾਰੀਆਂ ਮਾਦੀਆਂ ਪੱਠੇ ਵਿੱਚ ਮਾਦੀਆਂ ਹੋਣੀਆਂ 10 ਕੁ ਵੱਡੀਆਂ ਮਤਲਬ।
ਇਹ ਸਾਰੀਆਂ ਮਦੀਨਾ ਆ ਬਾਈ, ਲਗਭਗ ਵਿੱਚ ਇੱਕ ਦੋ ਪੱਠੇ ਹੋਣਗੇ। ਇਹ ਕਰੋ ਸ਼ੌਂਕ ਮੇਰੇ ਵੀਰੋ।
ਉਹ ਬੰਦ ਕੀਤੀ ਨਾ।
ਆਹ ਤੁਹਾਨੂੰ ਦਿਖਾਉਣਾ ਇੱਕ ਦੋ ਇੱਧਰੋਂ ਵਿੱਚੋਂ ਮਾਦੀਆਂ ਵੀ। ਆਹ ਜਿਹੜੇ ਸਾਡੇ ਭਾਜੀ, ਸੌਰੀ, ਆਹ ਆਪਣੇ ਅਲੀ ਵਾਲੇ ਕਬੂਤਰ ਆ, ਇਹ ਵੀ ਟੈਡੀ ਆ ਜਿੱਦਾਂ ਪੱਠੀ ਆ ਇਹ ਐਤਕੀ ਸਾਲ ਦੀ। ਇਹ ਜਿਹੜੇ ਅਲੀ ਵਾਲੇ ਕਬੂਤਰ ਸਭ ਤੋਂ ਜ਼ਿਆਦਾ ਟੈਡੀਆਂ ਦੇ ਵਿੱਚ ਇਹਨਾਂ ਦਾ ਰਿਜ਼ਲਟ ਆਇਆ ਆਪਣੇ ਕੋਲ, ਕਾਣੇ ਵਾਲੇ ਟੈਡੀ।
ਅੱਛਾ, ਇਹ ਕਾਂਟੇ ਵਾਲੀ ਟੈਡੀ ਆ ਨਾ?
ਹਾਂਜੀ,
ਇਹ ਦੇਖੋ ਬਾਈ, ਇਹ ਅਲੀ ਵਾਲੇ ਟੈਡੀ ਆ।
ਜਿਹੜੇ ਸਖੀ ਵਾਲੇ ਕਹਿੰਦੇ ਨਾ ਪਾਕਿਸਤਾਨ
ਸਖੀ ਭੱਟੀ ਵਾਲੇ ਅਲੱਗ ਆ ਤੇ ਅਲੀ ਵਾਲੇ ਅਲੱਗ ਨਹੀਂ ਆ?
ਨਹੀਂ, ਸੇਮ ਹੀ ਆ, ਉਹਨਾਂ ਦੇ ਕਬੂਤਰ ਹੀ ਆ ਇਹ, ਉਹਨਾਂ ਦੇ ਕਬੂਤਰ ਹੀ ਆ ਇਹ।
ਸੇਮ ਹੀ ਆ।
ਹਾਂ,
ਠੀਕ ਆ, ਠੀਕ ਆ, ਠੀਕ ਆ,
ਟੈਡੀ ਕਬੂਤਰ ਲਿਆਂਦੇ ਹੀ ਉਹਨੀ ਮਾਰਕੀਟ 'ਚ।
ਸਹੀ ਹੋ ਗਿਆ ਜੀ।
ਵਿਕਰਮ ਦਾ ਹੈ ਨਾ ਕਬੂਤਰ ਏਡੇ ਸੋਹਣੇ।
ਆ ਲਓ ਬਾਈ,
ਤੇ ਪੱਠੀ ਐਤਕੀ ਸਾਲ ਦੀ, ਇਹਨਾਂ ਦਾ ਸਭ ਤੋਂ ਜ਼ਿਆਦਾ ਆਪਣੇ ਕੋਲ ਰਿਜ਼ਲਟ ਆਇਆ ਭਾਜੀ।
ਬਹੁਤ ਵਧੀਆ ਭਾਜੀ। ਕਿੰਨਾ ਕੁ ਉੱਡ ਗਏ?
ਇਹਨਾਂ ਦੀ ਯਾਰ ਭਾਜੀ ਇੱਥੇ ਜਿੱਦਾਂ ਇਹਨਾਂ ਦੀ ਉੱਡਣ ਨੂੰ ਤਾਂ ਸਾਰੇ ਕਬੂਤਰ ਉੱਡੀ ਜਾਂਦੇ ਇੱਥੇ ਸਟੈਡੀ, ਪਰ ਇਹਨਾਂ ਦੀ ਵਾਪਸੀ ਬਹੁਤ ਜ਼ਿਆਦਾ ਹੀ ਆ, ਵਾਪਸੀ ਬਹੁਤ ਜ਼ਿਆਦਾ।
ਅੱਛਾ, ਇਹਨਾਂ ਦੀ ਵਾਪਸੀ ਜ਼ਿਆਦਾ ਆ।
ਹਾਂ ਵੀ ਮਤਲਬ ਜਿਹੜੇ ਮਰਜ਼ੀ ਕਬੂਤਰ ਆ, ਜਿਹਨਾਂ ਕ੍ਰੋਸ ਪਾ ਕੇ ਉਡਾ ਲਓ, ਕਬੂਤਰ ਵਾਪਸ ਆਉਣੇ ਹੀ ਆਉਣੇ ਆ।
ਠੀਕ ਆ।
ਇਹ ਨਹੀਂ ਵੀ ਸਾਲਾ ਭੱਜ ਜੂਗਾ ਜਾਂ ਕੁਛ ਹੋ ਜੂਗਾ ਜਾਂ ਜੇ ਉਹ ਜਿੱਦਾਂ ਆਹ ਕਬੂਤਰੀ ਹੋ ਗਈ ਇਹਦੀ, ਪਰ ਤੁਹਾਨੂੰ ਵੱਡੀ ਮਾਦੀ ਵੀ ਦਿਖਾਉਣਾ ਆ।
ਹਾਂ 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 ਹਾਂ। ਇਹ ਲਓ ਵੀ ਮਿੱਤਰੋ,
ਆਹ ਮਾਦੀਆਂ ਆਪ 15 15 16 16 ਸਾਲ ਦਾ ਮੇਰੇ ਤੋਂ ਹੋ ਗਏ ਪਈਆਂ ਨੂੰ।
ਸਹੀ ਹੈ ਜੀ। ਆਹ ਕਰੋ ਸ਼ੌਂਕ ਬਾਈ,
ਆਹ ਮਾਦੀ ਦੇ ਆ ਇਹ ਪੱਠੀ।
ਸਹੀ ਆ। ਇਹਦੀ ਅੱਖ 'ਚ ਲਾਲਗੀ ਜ਼ਿਆਦਾ ਹੈ ਨਾ?
ਹਾਂਜੀ, ਜਿਹਨਾਂ ਦੀ ਲਾਲਗੀ ਜ਼ਿਆਦੀ ਆ ਉਹ ਜ਼ਿਆਦਾ ਡਰਦੇ ਤੇ ਜ਼ਿਆਦਾ ਉੱਚੀ ਉੱਡ ਕੇ ਉੱਚੀ ਬੰਦ ਹੋ ਕੇ ਉੱਡ ਕੇ ਦੇਖਦੇ।
ਹਾਂ। ਅੱਛਾ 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 ਅੱਛਾ,
ਹਾਂਜੀ, ਆਹ ਦੇਖੋ,
ਸਹੀ ਹੋ ਗਿਆ ਭਾਜੀ।
ਆਹ ਤੁਸੀਂ ਭਾਈ ਫੜ ਕੇ ਦੇਖੋ, 15 16 ਸਾਲ ਤੇ ਮੇਰੇ ਤੋਂ ਹੋ ਗਿਆ ਮਾਦੀ ਪਈ ਨੂੰ।
ਮੇਰਾ ਗੇਟ ਹੀ ਪੂਰਾ ਹੈ।
ਦੇਖੋ ਬਾਈ ਸ਼ੌਂਕ ਵੀਰ ਦਾ, ਇੰਗਲੈਂਡ ਦੇ ਵਿੱਚ ਵੀ ਜਿਹੜੀ ਹੈਗੀ ਆ ਧੰਨ ਧੰਨ ਕਰਾਈ ਪਈ ਆ ਆਪਣੇ ਪੰਜਾਬੀ ਭਰਾਵਾਂ ਨੇ, ਤੇ ਕਬੂਤਰ ਇੱਕ ਤੋਂ ਇੱਕ ਪਿਆ ਆ। ਆਹ ਲਓ ਬਾਈ।
ਵਾਹ ਜੀ ਵਾਹ।
ਜਿਹੜਾ ਅੱਗੇ ਆਪਾਂ ਮੋਜਾ ਫੜਿਆ ਸੀਗਾ, ਆਹ ਉਹਦੀ ਭੈਣ ਹੀ ਆ ਭਾਜੀ।
ਹਾਂਜੀ,
ਆਹ ਰੱਤੀ ਬਣੀ ਸੀ ਇੱਕੋ ਝੋਲ ਚੋਂ।
ਹਾਂ ਸਹੀ ਆ।
ਤੇ ਐਤਕੀ ਆਪਣੇ ਜਿਹੜਾ ਘਰ ਦੀ ਇੱਥੇ ਬਾਜੀ ਉੱਡਦੀ ਸੀ, ਐਤਕੀ ਉੱਡੀ ਸੀ, ਉਹਦੇ ਵਿੱਚ ਆਹ ਉੱਡੀ ਸੀ ਛੋਟੀ ਜਿਹੀ ਮਾਦੀ, ਉਦੋਂ ਤਾਂ ਮੈਨੂੰ ਲੱਗਦਾ ਜ਼ੀਰੋ ਕਲੀ ਦੀ ਸੀਗੀ, ਬੜੀ ਉੜੀ ਇਹ।
ਹਾਂਜੀ, ਸਹੀ ਆ।
7-7 ਵਜੇ ਆਪ ਹੀ ਬਿਠਾ ਲਈ ਸੀ ਛਤਰੀਆਂ ਲਾ ਕੇ ਇਹ।
ਅੱਛਾ,
ਹਾਂ, 6:44 ਤੇ ਆਪ ਹੀ ਬਿਠਾ ਲਈ ਛਤਰੀ ਲਾ ਕੇ।
ਠੀਕ ਹੈ ਜੀ।
ਇਹਦੇ ਦੋ ਉੜੇ ਸੀਗੇ ਤਾਂ ਪੱਠੇ ਨੂੰ ਬਹਿਰੀ ਪੈ ਗਈ ਸੀ, ਬੱਚਿਆਂ ਦਾ ਕੱਪ ਸੀਗਾ ਉਹ, ਤੇ ਬਹਿਰੀ ਨੇ ਚੱਕ ਲਿਆ ਸੀਗਾ, ਫਿਰ ਆਹ ਆਪ ਬਿਠਾ ਲਈ ਸੀ ਪੱਠੀ, ਮੋਜੇ ਦੀ ਭੈਣ ਆ।
ਹਾਂ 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 ਹਾਂ, ਬਹੁਤ ਵਧੀਆ। ਉਹ ਬਿਲਕੁਲ ਚਿੱਟਾ ਆ ਤੇ ਇਹ ਲਾਲ ਚੀਨੀ ਆ। ਹੈਂ,
ਹਾਂਜੀ, ਕੋਈ ਕੋਈ ਬੱਚਾ ਇਹ ਮਾਰਦੇ ਲਾਲ ਚੀਨਾ, ਜਿੱਦਾਂ 8-10 ਝੋਲੀਆਂ ਤੇ ਆਪਣੇ ਕੋਲ ਇੱਕ ਹੀ ਬਣਿਆ ਇਹ।
ਸਹੀ ਆ। ਹਾਂ, ਇੱਕ ਹੀ ਬਣਿਆ ਜੀ।
ਹਾਂਜੀ,
ਬਾਕੀ ਇਹ ਨੇ ਦੋਸਤੋ ਸਾਰੀਆਂ ਦੀਆਂ ਸਾਰੀਆਂ ਮਦੀਨਾ, ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ ਤੇ ਸ਼ੌਂਕ ਆ ਫੇਰ ਦੱਸ ਦਈਏ ਅਮਨ ਭਾਜੀ ਦਾ। ਬਹੁਤ ਹੀ ਸ਼ਾਨਦਾਰ ਲਾਜਵਾਬ ਪਰਿੰਦੇ ਨੇ ਬਾਈ ਨੇ। ਕਹਿੰਦੇ ਕਿ ਵਿੱਚੋਂ ਕਹਿੰਦੇ ਹੁੰਦੇ ਵੀ ਇੱਕ ਇੱਕ ਕਰਕੇ ਇਕੱਠੇ ਕਰਕੇ ਕਰੀਮ ਹੀ ਬਣਾਈ ਪਈ ਆ। ਤੇ ਵਧੀਆ ਲੱਗਾ ਵੀਰ ਦਾ ਸ਼ੌਂਕ ਦੇਖ ਕੇ। ਤੇ ਤੁਹਾਨੂੰ ਕਿੱਦਾਂ ਦਾ ਲੱਗਾ ਸ਼ੌਂਕ ਬਾਈ ਜਰੂਰ ਦੱਸਣਾ, ਤੇ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ, ਕਮੈਂਟ ਤੇ ਆਪਣਾ ਚੈਨਲ ਕਰਨਾ ਸਬਸਕ੍ਰਾਈਬ। ਠੀਕ ਆ ਜੀ।
ਆ ਚੁੱਜੀ ਲੈਣੀ ਆਪਣੀ।
ਆਹ ਲਓ ਜੀ, ਇਹ ਹੈ ਭਾਜੀ ਹੁਣਾਂ ਦਾ ਬੇਟਾ ਜੀ।
ਹਾਂਜੀ,
ਸਾਹਿਬ, ਸਾਹਿਬ,
ਕੀ ਨਾਮ ਆ ਜੀ? ਸਾਹਿਬ ਜੀ।
ਨਾਂ ਦੱਸ ਸਾਹਿਬ।
ਸਾਹਿਬ।
ਸਾਹਿਬ ਤੇ ਸਿੰਘ ਬਣਾਇਆ ਬਾਈ।
ਇਹ ਆਪਣਾ ਨੈਕਸਟ ਕਬੂਤਰਬਾਜ਼ ਆਪਣਾ ਈਸਟ ਲੰਡਨ ਦਾ ਸਾਹਿਬ ਇਹ ਆ।
ਠੀਕ ਆ ਜੀ। ਤੇ ਬੇਟੇ ਨੂੰ ਬਣਾਇਆ ਬਾਈ ਹੁਣਾਂ ਨੇ ਸਰਦਾਰ। ਤੇ ਅਮਨ ਭਾਜੀ ਆਪਾਂ ਪਿੱਛੋਂ ਕਿਹੜੀ ਜਗ੍ਹਾ ਤੋਂ?
ਭਾਜੀ ਆਪਾਂ ਪਿੱਛੋਂ ਜੀ ਜਲੰਧਰ ਮਕਸੂਦਾ ਤੋਂ ਜੀ।
ਜਲੰਧਰ ਤੋਂ। ਠੀਕ ਆ ਜੀ, ਸਹੀ ਹੋ ਗਿਆ।
ਹਾਂਜੀ।
ਸਾਹਿਬ।
ਤੇ ਬਾਕੀ ਬਾਈ ਹੁਣ ਦਿਓ ਇਜਾਜ਼ਤ, ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਤੁਹਾਡੇ ਕੋਲ ਪਹੁੰਚਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।